ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜੇ ਟਾਈਮ ਬਾਅਦ ਅਸੀਂ ਅੱਜ ਵਲੌਗ ਬਣਾ ਰਹੇ ਹਾਂ। ਅੱਜ ਛੁੱਟੀ ਸੀਗੀ ਵੀਡੀਓ ਤੋਂ ਤੇ ਘਰ ਬੈਠੇ ਸੀ ਫ੍ਰੀ, ਤੇ ਜੋਤ ਬਣਾਉਣ ਡਈ ਇੱਧਰ ਚਾਹ, ਤੇ ਨਾਲ ਹੀ ਸੋਚਿਆ ਕਿ ਪੋਹਾ ਬਣਾ ਲਈਏ।
ਲੋਹੜੀ ਦੀਆਂ ਆਈਆਂ ਚੀਜ਼ਾਂ ਕੰਮ ਤੇ ਲਿਆਉਣੀਆਂ।
ਹਨਾ? ਤੇ ਨਾਲੇ ਤੁਹਾਡੇ ਜਿਹੜੇ ਸਵਾਲ ਜਵਾਬ ਕੁਛ ਹੈਗੇ ਸੀ, ਕਾਫੀ ਟਾਈਮ ਦੇ ਆਉਂਦੇ ਸੀਗੇ, ਉਹਨਾਂ ਤੇ ਵੀ ਗੱਲਾਂ ਬਾਤਾਂ ਕਰਾਂਗੇ। ਤੇ ਸਭ ਤੋਂ ਪਹਿਲਾਂ ਤੇ ਪੋਹਾ ਧੋ ਲਈਏ, ਫਿਰ ਗੱਲਾਂ ਬਾਤਾਂ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਕਿ ਤੁਸੀਂ ਵੀਡੀਓ 'ਚ ਘੱਟ ਕਿਉਂ ਹੁੰਦੇ ਜੀ?
ਮੈਂ ਨਾ ਅਸਲ 'ਚ ਠੰਡ ਬੜੀ, ਮੈਂ ਥੋੜੀ ਬਿਮਾਰ ਸ਼ਮਾਰ ਰਹਿੰਦੀ ਤਾਂ ਕਰਕੇ। ਗੱਲ ਇਦਾਂ ਵਾ ਵੀ ਘਰ ਦੇ ਵੀ ਕੰਮ ਥੋੜੇ ਬਹੁਤੇ ਹੁੰਦੇ ਆ, ਫਿਰ ਬੁਟੀਕ ਦਾ ਵੀ ਹੁੰਦਾ ਵਾ, ਤੇ ਫਿਰ ਇਹ ਕਹਿੰਦੇ ਵੀ ਠੰਡ ਬੜੀ ਆ, ਘਰੇ।
ਤੇ ਕੁੜੀ ਨੂੰ ਰੈਸਟ ਤੇ ਰੱਖਿਆ ਥੋੜਾ ਜਿਹਾ।
ਰੈਸਟ ਰੁਸਟ ਕੋਈ ਨਹੀਂ ਜੇ ਮਿਲਦੀ, ਇਹ ਭੁਲੇਖਾ ਹੀ ਆ। ਕੰਮ ਓਨਾ ਹੀ ਪੈਂਦਾ ਵਾ, ਬਸ ਵੀਡੀਓ 'ਚ ਸੀਨ ਘੱਟ ਆਉਂਦਾ ਵਾ। ਆ ਹੁਣ ਠੰਡ ਇੰਨੀ ਵਾ ਤੇ ਇਹ ਪੋਹਾ ਖਾਣ ਨੂੰ ਜੀ ਕਰਨ ਡਿਆ ਵਾ। ਬਣਾਉਣਾ ਇਹਨਾਂ ਨੇ, ਕੱਟਣਾ ਮੈਂ ਵਾ। ਤੇ ਬਾਕੀ ਵੀਡੀਓ 'ਚ ਕਮੈਂਟ ਆਉਣ ਡੇ ਸੀਗੇ।
ਵੀ ਜੋਤ ਸੇਮ ਸੂਟ ਪਾਉਂਦੀ ਕਿਉਂ ਪਾਉਂਦੀ? ਸੇਮ ਸੂਟ 'ਚ ਸਾਰਾ ਸਿਆਲ ਕੱਢਤਾ ਕਹਿੰਦੇ।
ਐਤਕੀ ਨਾ ਮੈਨੂੰ ਸੂਟ ਨਹੀਂ ਲੈ ਕੇ ਦਿੱਤੇ।
ਅੱਛਾ, ਨਹੀਂ, ਸੂਟ ਸਾਰੇ ਲੈ ਕੇ ਦਿੱਤੇ ਆ, ਅਸੀਂ ਪਾਉਂਦੇ ਨਹੀਂ ਹੈਗੇ। ਕਹਿੰਦੇ ਕੰਫਰਟ 'ਚ ਰਹਿਣਾ ਪੂਰਾ।
ਇਹ ਤੁਸੀਂ ਆਪੇ ਤੇ ਕਿਹਾ ਵਾ ਵੀ ਜ਼ਿੰਦਗੀ ਜੀਣੀ ਵਾ। ਮੈਂ ਬਹੁਤੀ ਜੀ ਲਈ ਲੱਗਦਾ, ਦੋ ਸੂਟਾਂ ਨਾਲ ਸਿਆਲ ਕੱਢ ਲਿਆ ਵਾ। ਤੇ ਬਾਕੀ ਕਮੈਂਟ ਇਹ ਆਉਂਦੇ ਸੀ ਵੀ ਵੀਡੀਓ, ਕੁਝ ਕਮੈਂਟ ਇਹ ਆਉਂਦੇ ਸੀ ਵੀਡੀਓ ਬੜੀ ਵਧੀਆ ਵਾ। ਕੁਝ ਕਮੈਂਟ ਇਹ ਆਉਂਦੇ ਸੀ ਵੀ ਸਟੋਰੀ ਮਤਲਬ ਬੋਰ ਜਿਹੀ ਲੱਗਣ ਡਈ ਆ। ਪਰ ਅਸਲ ਅਸੀਂ ਦਿਖਾਉਣਾ ਤੇ ਉਹੋ ਹੀ ਚਾਹੁੰਦੇ ਆ ਜੋ ਹੈਗਾ ਵਾ, ਹਨਾ। ਪਰ ਕਿਸੇ ਵੇਲੇ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਵਾ। ਤੇ ਥੋੜਾ ਜਿਹਾ ਸਾਡਾ ਸ਼ਡਿਊਲ
ਅਸਲ 'ਚ ਸੀਜ਼ਨ ਕਰਕੇ ਨਾ, ਵਿਆਹਾਂ ਦੇ ਸੀਜ਼ਨ ਕਰਕੇ ਕੰਮ ਬੜਾ ਢਿੱਲਾ ਚੱਲਣਾ ਇਹਨਾਂ ਦਾ।
ਜੇ ਸੋਚੀਏ ਤੇ ਕਿਤੇ ਨਾ ਕਿਤੇ ਮਿਹਨਤ ਕਰਨ ਤੋਂ ਜੇ ਅਸੀਂ ਵੀ ਰਹਿੰਦੇ ਆ ਤੇ ਉਹਦਾ ਵੀ ਮਕਸਦ ਇਹੋ ਹੀ ਆ ਵੀ ਵਿਆਹ ਬੜੇ ਆ ਤੇ ਨਾਲੇ ਇਹ ਆ ਵੀ ਘਰ ਦੇ ਥੋੜੇ ਜਿਹੇ ਰੁਝੇਵੇਂ ਜ਼ਿਆਦਾ ਵਾ। ਤੇ ਕੋਈ ਨਹੀਂ, ਥੋੜੇ ਕੁ ਟਾਈਮ ਦੀ ਗੱਲ ਵਾ, ਤੁਸੀਂ ਵੀ ਸਾਰੇ ਜਣੇ ਸਹਿਯੋਗ ਦਿਓ ਤੇ ਫਿਰ ਅਸੀਂ ਇੱਕ ਹੋਰ ਨਵੀਂ ਵਧੀਆ ਸੀਰੀਜ਼ ਲੈ ਕੇ ਆਵਾਂਗੇ। ਤੁਸੀਂ ਸੋਚੋ ਵੀ ਅਸੀਂ ਕਿੰਨੀ ਮਿਹਨਤ ਕਰਦੇ ਹੋਵਾਂਗੇ ਉਹ ਸੀਰੀਜ਼ ਦੇ ਉੱਤੇ। ਬਾਕੀ ਤੁਹਾਡੇ ਪਸੰਦ ਆਉਂਦੇ ਆ ਤੇ ਅਸੀਂ ਸੋਚਣੇ ਨਾਲੇ ਤੁਸੀਂ ਵੀ ਸਾਰੇ ਜਣੇ ਵਿਆਹ ਵਿਊ ਵੇਖ ਕੇ ਵਿਹਲੇ ਹੋ ਜਾਓ, ਦਿਨ ਥੋੜੇ ਜਿਹੇ ਵੱਡੇ ਹੋ ਜਾਣ, ਫਿਰ ਹੀ ਬਣਾਉਂਦੇ ਨਵੀਂ ਸੀਰੀਜ਼ ਕੋਈ, ਹਨਾ।
ਇੱਕ ਨਾ ਕਮੈਂਟ ਮੈਂ ਵੀ ਪੜ੍ਹਿਆ ਸੀਗਾ ਮੁਖਤਿਆਰ ਭਾਈ ਹੁਣਾਂ ਦੀ ਵੀਡੀਓ 'ਚ, ਕਹਿੰਦੇ ਸੀ ਜੋਬਨ ਵੀਡੀਓ 'ਚ ਬੜਾ ਘੱਟ ਆਉਂਦਾ। ਤੇ ਮੈਂ ਵੀਡੀਓ 'ਚ ਇਸ ਕਰਕੇ ਘੱਟ ਆਉਣਾ ਕਿਉਂਕਿ ਥੋੜੇ ਜਿਹੇ ਕੰਮ ਕਾਰ ਇਹੋ ਜਿਹੇ ਆ ਵੀ ਕਾਹਲੀ ਕਾਹਲੀ 'ਚ ਕਈ ਵਾਰੀ ਵੀਡੀਓ ਬਣਾਈ ਦੀ ਆ, ਤੇ ਕਈ ਵਾਰੀ ਲਵਲੀ ਹੁਣਾਂ ਨੂੰ ਕਹਿ ਦਈਦਾ ਬਣਾਉਣ ਵਾਸਤੇ, ਤੇ ਤਾਂ ਕਰਕੇ ਥੋੜਾ ਜਿਹਾ ਫਿਰ ਅਜੇ ਘੱਟ ਆ ਕੰਮ। ਥੋੜੇ ਕੁ ਟਾਈਮ ਦੀ ਗੱਲ ਆ, ਮੁੜ ਕੇ ਫਿਰ ਅਸੀਂ ਫ੍ਰੀ ਹੋ ਜਾਣਾ ਬਿਲਕੁਲ, ਫਿਰ ਤੁਹਾਡੇ ਵਾਸਤੇ ਵਿਹਲੇ ਹੀ ਆਪਾਂ।
ਟੌਰ ਸ਼ੌਰ ਕੱਢ ਕੇ ਆਏ।
ਫਿਰ ਐਂ ਟੌਰ ਸ਼ੌਰ ਕੱਢ ਕੇ, ਉਦੋਂ ਮੈਂ ਪੱਗ ਪੁੱਗ ਬੰਨ੍ਹ ਕੇ ਰੱਖਣਾ ਹੁਣ।
ਫਿਰ ਮੈਂ ਪੂਰਾ ਟੌਰ ਕੱਢ ਕੇ, ਫਿਰ ਮੈਂ ਨਾ ਜਿਹੜੇ ਸੱਤ ਸੂਟ ਬੈੱਡ 'ਚ ਰੱਖੇ ਨਾ, ਫਿਰ ਮੈਂ ਕਿਹਾ ਇੰਨੇ ਸੂਟ ਆ, ਮੈਂ ਸ਼ਰਮ ਆਉਂਦੀ ਮੰਗਣ ਲੱਗਿਆ।
ਨਹੀਂ, ਬਸ ਥੋੜੇ ਕੁ ਟਾਈਮ ਦੀ ਗੱਲ ਆ, ਉਸ ਤੋਂ ਬਾਅਦ ਫਿਰ ਅਸੀਂ ਫ੍ਰੀ ਹੋ ਜਾਣਾ।
ਠੰਡ ਬੜੀ, ਸਿਪਣ ਵੀ ਨਹੀਂ ਡੇ ਤੇ ਹੁਣ ਕੀ ਕਰੇ ਬੰਦਾ?
ਫਿਰ 100% ਧਿਆਨ ਵੀਡੀਓ ਵੱਲ ਹੀ ਆ। ਤੇ ਕੋਈ ਨਹੀਂ, ਹੁਣ ਜਿਹੜੀ ਵੀਡੀਓ ਚੱਲ ਰਹੀ ਸਾਡੀ ਵਿਆਹ ਜਾਂ ਕਤਲ, ਬੜੀ ਵਧੀਆ ਸਟੋਰੀ ਆ, ਬੜੀ ਵਧੀਆ ਤੁਸੀਂ ਪਸੰਦ ਵੀ ਕੀਤੀ ਸਾਰਿਆਂ ਨੇ, ਤੇ ਏਦਾਂ ਹੀ ਉਹਨੂੰ ਪਿਆਰ ਦਿੰਦੇ ਰਹੋ।
ਨਾਲੇ ਆਪਣੇ ਤਿਆਰ ਸ਼ਿਆਰ ਹੋਣਾ। ਇੰਨਾ ਪਿਆਰ ਦਿਓ, ਇੰਨਾ ਪਿਆਰ ਦਿਓ।
ਅਗਰ ਵਧੀਆ ਲੱਗਦੀ ਆ ਤੇ ਸ਼ੇਅਰ ਕਰੋ ਬਾਕੀਆਂ ਨਾਲ ਵੀ। ਤੇ ਚੀਜ਼ਾਂ ਕੱਟ ਕੇ ਤਿਆਰ ਹੋ ਗਈਆਂ ਸਾਰੀਆਂ, ਸਰੋਂ ਵੀ ਆ ਗਈ ਆ, ਮਿਰਚਾਂ। ਤੁਹਾਨੂੰ ਆਉਂਦਾ ਹੈਗਾ ਬਣਾਉਣਾ?
ਭਾਂਡੇ।
ਆਹ ਹੋ ਗਈ ਹੈ ਗਰਮ।
ਹੋ ਗਈ ਆ ਤੇ ਲਿਆਓ, ਤੇਲ ਪਾਈਏ।
ਪਾਓ। ਮਾਤਾ ਜੀ ਦੀ ਡਿਊਟੀ ਲਾਈ ਅਸੀਂ ਮੂੰਗਫਲੀ ਕੱਢਣ ਦੇ, ਕਿਉਂਕਿ ਪੋਹੇ 'ਚ ਮੂੰਗਫਲੀ ਵੀ ਪੈਂਦੀ ਆ। ਬਹੁਤ ਧੰਨਵਾਦ ਤੁਹਾਡਾ ਭਾਜੀ। ਜਿਹੜੇ ਹਿਸਾਬ ਨਾਲ ਤੁਸੀਂ, ਨਹੀਂ ਰਹਿਣ ਦਿਓ, ਇੱਥੇ ਪਾ ਦਿਓ, ਪਾ ਦਿਓ, ਪਾ ਦਿਓ। ਜਿਹੜੇ ਹਿਸਾਬ ਨਾਲ ਤੁਸੀਂ ਡਏ ਜੇ ਨਾ ਕੱਢਣ, ਮੈਨੂੰ ਲੱਗਦਾ ਨਹੀਂਗਾ ਵੀ ਖਲਾਰਾ ਵੇਖ ਕੇ ਸਰੋਂ ਦਾ ਪਾਇਆ ਕਰਦਾ। ਆਓ ਵੀ।
ਉਹ ਗੈਸ ਤੁਸੀਂ ਘੱਟ ਕੀਤਾ ਹੀ ਨਹੀਂ।
ਮੇਰੀ ਗਲਤੀ ਹੈ ਕਿ? ਗੰਢਾ ਪਾ ਦਿਓ ਵਿੱਚ ਹੀ, ਉਹ ਸੜ ਜਾਣੇ ਪੱਤੇ ਜਿਹੇ। ਹਾਂ, ਹੋ ਗਿਆ, ਹੁਣ ਥੋੜਾ ਜਿਹਾ ਘਟਿਆ ਵਾ।
ਲੈ।
ਨਹੀਂ ਤੇ ਜਿੱਦਾਂ ਤੁਸੀਂ ਸਟਾਰਟਿੰਗ ਕੀਤੀ, ਮੈਨੂੰ ਤਾਂ ਲੱਗਿਆ ਵੀ ਅੱਗ ਹੀ ਲੱਗ ਜੇ।
ਧਮਾਕਾ ਕਰਨਾ ਚਾਹੀਦਾ ਨਾ। ਟਮਾਟਰ।
ਹਲਦੀ, ਹਲਦੀ ਵੀ। ਆਹ ਹੁਣ ਜਿਹੜਾ ਪੋਹਾ ਮੈਂ ਪਾ ਦੇਣ ਲੱਗਾ ਨਾ, ਇਹਦੇ ਕਰਕੇ ਸਾਰਾ ਸਵਾਦ ਆਉਣ ਲੱਗਾ ਵਾ, ਨਹੀਂ ਤੇ ਸਵਾਦ ਨਹੀਂ ਆਉਣਾ।
ਪੋਹੇ ਦੀ ਹੀ ਸਾਰੀ। ਪੋਹਾ ਜ਼ਿਆਦਾ।
ਪੋਹਾ ਜ਼ਿਆਦਾ ਵਾ? ਤੇ ਇਹ ਚੀਜ਼ ਤੁਸੀਂ ਪਹਿਲਾਂ ਕਿਉਂ ਨਹੀਂ ਵੇਖੀ?
ਪੋਹਾ ਧੋਤਾ ਕਿੰਨੇ?
ਤੁਹਾਡੇ ਸਾਹਮਣੇ ਧੋਤਾ, ਮੈਂ ਕੱਲੇ ਨੇ ਧੋਤਾ ਇਹਨੇ। ਆ ਮੈਂ ਬਣਾਇਆ ਤਾਂ ਹੈਗਾ ਸਾਰਾ।
ਹਿਲਾਉਣ ਦਾ।
ਕੰਪਲੀਟ ਮੈਂ ਹੋ ਕੀਤਾ ਵਿੱਚ ਲੂਣ ਪਾ ਕੇ ਦੋਹਰੇ।
ਹਾਏ ਰੱਬਾ। ਇਹਨਾਂ ਦੀ ਆਦਤ ਵਾ ਵੀ ਜਦੋਂ ਵੀ ਕੋਈ ਚੀਜ਼ ਬਣਾਉਣੀ ਆ ਨਾ, ਜੇ ਮੰਨ ਲਓ ਚੈੱਕ ਕਰਨ ਨੂੰ ਕਹਿਤਾ ਨਾ, ਇੰਨੀ ਕੁ ਕੀ ਹੁੰਦੀ ਮਾਈਨਰ ਜਿਹੀ ਚੀਜ਼ ਪਾ ਕੇ ਨਾ, ਹੁਣ ਪੂਰਾ ਹੋਇਆ ਬਸ।
ਹਾਂ, ਤੇ ਉਹਦੇ ਨਾਲ ਹੀ ਪੂਰਾ ਹੁੰਦਾ ਨਾ, ਛੋਟੀਆਂ ਚੀਜ਼ਾਂ ਨਾਲ ਵੱਡੀਆਂ ਚੀਜ਼ਾਂ ਪਰਫੈਕਟ ਹੁੰਦੀਆਂ ਨਾ। ਜਾਂ ਉਦੋਂ ਸਰਵ ਕਰਾਂ ਸਾਰੇ।
ਏਦਾਂ ਕਿੱਧਰ ਮੁੱਕੀ ਗੱਲ ਨਹੀਂ ਆ, ਤੁਸੀਂ ਵੇਖਿਓ।
ਜਾਂ ਸਰਵ ਕਰਾਂ।
ਦੇਨੀ ਭਾਂਡੇ।
ਆ ਹੋ ਗਿਆ ਫਿਰ, ਲਿਆਓ। ਬਣਿਆ? ਸੱਚੀ ਦੱਸਿਓ। ਸੋ ਆਪਣੇ ਨਾ ਮੈਂ ਬਣਾਇਆ ਤਾਂ ਕਰਕੇ। ਠੰਡ ਦਾ ਮੌਸਮ, ਪੋਹਾ ਵਿਦ ਚਾਹ। ਆਹਾ ਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜੇ ਟਾਈਮ ਬਾਅਦ ਅਸੀਂ ਅੱਜ ਵਲੌਗ ਬਣਾ ਰਹੇ ਹਾਂ। ਅੱਜ ਛੁੱਟੀ ਸੀਗੀ ਵੀਡੀਓ ਤੋਂ ਤੇ ਘਰ ਬੈਠੇ ਸੀ ਫ੍ਰੀ, ਤੇ ਜੋਤ ਬਣਾਉਣ ਡਈ ਇੱਧਰ ਚਾਹ, ਤੇ ਨਾਲ ਹੀ ਸੋਚਿਆ ਕਿ ਪੋਹਾ ਬਣਾ ਲਈਏ।
ਲੋਹੜੀ ਦੀਆਂ ਆਈਆਂ ਚੀਜ਼ਾਂ ਕੰਮ ਤੇ ਲਿਆਉਣੀਆਂ।
ਹਨਾ? ਤੇ ਨਾਲੇ ਤੁਹਾਡੇ ਜਿਹੜੇ ਸਵਾਲ ਜਵਾਬ ਕੁਛ ਹੈਗੇ ਸੀ, ਕਾਫੀ ਟਾਈਮ ਦੇ ਆਉਂਦੇ ਸੀਗੇ, ਉਹਨਾਂ ਤੇ ਵੀ ਗੱਲਾਂ ਬਾਤਾਂ ਕਰਾਂਗੇ। ਤੇ ਸਭ ਤੋਂ ਪਹਿਲਾਂ ਤੇ ਪੋਹਾ ਧੋ ਲਈਏ, ਫੇਰ ਗੱਲਾਂ ਬਾਤਾਂ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਕਿ ਤੁਸੀਂ ਵੀਡੀਓ 'ਚ ਘੱਟ ਕਿਉਂ ਹੁੰਦੇ ਜੇ?
ਮੈਂ ਨਾ ਅਸਲ 'ਚ ਠੰਡ ਬੜੀ, ਮੈਂ ਥੋੜੀ ਬਿਮਾਰ ਸ਼ਮਾਰ ਰਹਿੰਦੀ ਤਾਂ ਕਰਕੇ ਗੱਲ ਏਦਾਂ ਵਾ ਵੀ ਘਰ ਦੇ ਵੀ ਕੰਮ ਥੋੜੇ ਬਹੁਤੇ ਹੁੰਦੇ ਆ ਤੇ ਬੁਟੀਕ ਦਾ ਵੀ ਹੁੰਦਾ ਵਾ, ਤੇ ਫਿਰ ਇਹ ਕਹਿੰਦੇ ਵੀ ਠੰਡ ਬੜੀ ਆ, ਘਰੇ।
ਤੇ ਕੁੜੀ ਨੂੰ ਰੈਸਟ ਤੇ ਰੱਖਿਆ ਥੋੜਾ ਜਿਹਾ।
ਰੈਸਟ ਰੁਸਟ ਕੋਈ ਨਹੀਂ ਜੇ ਮਿਲਦੀ, ਇਹ ਭੁਲੇਖਾ ਹੀ ਆ। ਕੰਮ ਓਨਾ ਹੀ ਪੈਂਦਾ ਵਾ, ਬਸ ਵੀਡੀਓ 'ਚ ਸੀਨ ਘੱਟ ਆਉਂਦਾ ਵਾ। ਆ ਹੁਣ ਠੰਡ ਇੰਨੀ ਵਾ ਤੇ ਇਹ ਪੋਹਾ ਖਾਣ ਨੂੰ ਜੀ ਕਰਨ ਡਿਆ ਵਾ। ਬਣਾਉਣਾ ਇਹਨਾਂ ਨੇ, ਕੱਟਣਾ ਮੈਂ ਵਾ। ਤੇ ਬਾਕੀ ਵੀਡੀਓ 'ਚ ਕਮੈਂਟ ਆਉਣ ਡੇ ਸੀਗੇ।
ਵੀ ਜੋਤ ਸੇਮ ਸੂਟ ਪਾਉਂਦੀ ਕਿਉਂ ਪਾਉਂਦੀ? ਸੇਮ ਸੂਟ 'ਚ ਸਾਰਾ ਸਿਆਲ ਕੱਢਤਾ ਕਹਿੰਦੇ।
ਐਤਕੀ ਨਾ ਮੈਨੂੰ ਸੂਟ ਨਹੀਂ ਲੈ ਕੇ ਦਿੱਤੇ।
ਅੱਛਾ, ਨਹੀਂ, ਸੂਟ ਸਾਰੇ ਲੈ ਕੇ ਦਿੱਤੇ ਆ, ਅਸੀਂ ਪਾਉਂਦੇ ਨਹੀਂ ਹੈਗੇ। ਕਹਿੰਦੇ ਕੰਫਰਟ 'ਚ ਰਹਿਣਾ ਪੂਰਾ।
ਇਹ ਤੁਸੀਂ ਆਪੇ ਤੇ ਕਿਹਾ ਵਾ ਵੀ ਜ਼ਿੰਦਗੀ ਜੀਣੀ ਵਾ। ਮੈਂ ਬਹੁਤੀ ਜੀ ਲਈ ਲੱਗਦਾ, ਦੋ ਸੂਟਾਂ ਨਾਲ ਸਿਆਲ ਕੱਢ ਲਿਆ ਵਾ। ਤੇ ਬਾਕੀ ਕਮੈਂਟ ਇਹ ਆਉਂਦੇ ਸੀ ਵੀ ਵੀਡੀਓ, ਕੁਝ ਕਮੈਂਟ ਇਹ ਆਉਂਦੇ ਸੀ ਵੀਡੀਓ ਬੜੀ ਵਧੀਆ ਵਾ। ਕੁਝ ਕਮੈਂਟ ਇਹ ਆਉਂਦੇ ਸੀ ਵੀ ਸਟੋਰੀ ਮਤਲਬ ਬੋਰ ਜਿਹੀ ਲੱਗਣ ਡਈ ਆ। ਪਰ ਅਸਲ ਅਸੀਂ ਦਿਖਾਉਣਾ ਤੇ ਉਹੋ ਹੀ ਚਾਹੁੰਦੇ ਆ ਜੋ ਹੈਗਾ ਵਾ, ਹਨਾ। ਪਰ ਕਿਸੇ ਵੇਲੇ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਵਾ। ਤੇ ਥੋੜਾ ਜਿਹਾ ਸਾਡਾ ਸ਼ਡਿਊਲ।
ਅਸਲ 'ਚ ਸੀਜ਼ਨ ਕਰਕੇ ਨਾ, ਵਿਆਹਾਂ ਦੇ ਸੀਜ਼ਨ ਕਰਕੇ ਕੰਮ ਬੜਾ ਢਿੱਲਾ ਚੱਲਣਾ ਨਾਲੇ।
ਜੇ ਸੋਚੀਏ ਤੇ ਕਿਤੇ ਨਾ ਕਿਤੇ ਮਿਹਨਤ ਕਰਨ ਤੋਂ ਜੇ ਅਸੀਂ ਵੀ ਰਹਿੰਦੇ ਆ ਤੇ ਉਹਦਾ ਵੀ ਮਕਸਦ ਇਹੋ ਹੀ ਆ ਵੀ ਵਿਆਹ ਬੜੇ ਆ ਤੇ ਨਾਲੇ ਇਹ ਆ ਵੀ ਘਰ ਦੇ ਥੋੜੇ ਜਿਹੇ ਰੁਝੇਵੇਂ ਜ਼ਿਆਦਾ ਵਾ। ਤੇ ਕੋਈ ਨਹੀਂ, ਥੋੜੇ ਕੁ ਟਾਈਮ ਦੀ ਗੱਲ ਵਾ, ਤੁਸੀਂ ਵੀ ਸਾਰੇ ਜਣੇ ਸਹਿਯੋਗ ਦਿਓ ਤੇ ਫਿਰ ਅਸੀਂ ਇੱਕ ਹੋਰ ਨਵੀਂ ਵਧੀਆ ਸੀਰੀਜ਼ ਲੈ ਕੇ ਆਵਾਂਗੇ। ਤੁਸੀਂ ਸੋਚੋ ਵੀ ਅਸੀਂ ਕਿੰਨੀ ਮਿਹਨਤ ਕਰਦੇ ਹੋਵਾਂਗੇ ਉਹ ਸੀਰੀਜ਼ ਦੇ ਉੱਤੇ। ਬਾਕੀ ਤੁਹਾਡੇ ਪਸੰਦ ਆਉਂਦੇ ਆ ਤੇ ਅਸੀਂ ਸੋਚਣ ਡਏ ਨਾਲੇ ਤੁਸੀਂ ਵੀ ਸਾਰੇ ਜਣੇ ਵਿਆਹ ਵਿਊਹ ਵੇਖ ਕੇ ਵਿਹਲੇ ਹੋ ਜਾਓ, ਦਿਨ ਥੋੜੇ ਜਿਹੇ ਵੱਡੇ ਹੋ ਜਾਣ, ਫਿਰ ਹੀ ਬਣਾਉਂਦੇ ਨਵੀਂ ਸੀਰੀਜ਼ ਕੋਈ, ਹਨਾ।
ਇੱਕ ਨਾ ਕਮੈਂਟ ਮੈਂ ਵੀ ਪੜ੍ਹਿਆ ਸੀਗਾ ਮੁਖਤਿਆਰ ਭਾਈ ਹੁਣਾਂ ਦੀ ਵੀਡੀਓ 'ਚ, ਕਹਿੰਦੇ ਸੀ ਜੋਬਨ ਵੀਡੀਓ 'ਚ ਬੜਾ ਘੱਟ ਆਉਂਦਾ। ਤੇ ਮੈਂ ਵੀਡੀਓ 'ਚ ਇਸ ਕਰਕੇ ਘੱਟ ਆਉਣਾ ਕਿਉਂਕਿ ਥੋੜੇ ਜਿਹੇ ਕੰਮ ਕਾਰ ਇਹੋ ਜਿਹੇ ਆ ਵੀ ਕਾਹਲੀ ਕਾਹਲੀ 'ਚ ਕਈ ਵਾਰੀ ਵੀਡੀਓ ਬਣਾਈ ਦੀ ਆ ਤੇ ਕਈ ਵਾਰੀ ਲਵਲੀ ਹੁਣਾਂ ਨੂੰ ਕਹਿ ਦਈਦਾ ਬਣਾਉਣ ਵਾਸਤੇ, ਤੇ ਤਾਂ ਕਰਕੇ ਥੋੜਾ ਜਿਹਾ ਫਿਰ ਅਜੇ ਘੱਟ ਆ ਕੰਮ। ਥੋੜੇ ਕੁ ਟਾਈਮ ਦੀ ਗੱਲ ਆ, ਮੁੜ ਕੇ ਫਿਰ ਅਸੀਂ ਫ੍ਰੀ ਹੋ ਜਾਣਾ ਬਿਲਕੁਲ, ਫਿਰ ਤੁਹਾਡੇ ਵਾਸਤੇ ਵਿਹਲੇ ਹੀ ਆਪਾਂ।
ਟੌਰ ਸ਼ੌਰ ਕੱਢ ਕੇ ਆਏ।
ਫਿਰ ਐਂ ਟੌਰ ਸ਼ੌਰ ਕੱਢ ਕੇ, ਉਦੋਂ ਮੈਂ ਪੱਗ ਪੁੱਗ ਬੰਨ੍ਹ ਕੇ ਰੱਖਣਾ ਹੁਣ।
ਫਿਰ ਮੈਂ ਪੂਰਾ ਟੌਰ ਕੱਢ ਕੇ, ਫਿਰ ਮੈਂ ਨਾ ਜਿਹੜੇ ਸੱਤ ਸੂਟ ਬੈੱਡ 'ਚ ਰੱਖੇ ਨਾ, ਫਿਰ ਮੈਂ ਕਿਹਾ ਇੰਨੇ ਸੂਟ ਆ, ਮੈਨੂੰ ਸ਼ਰਮ ਆਉਂਦੀ ਮੰਗਣ ਲੱਗੇ।
ਨਹੀਂ, ਬਸ ਥੋੜੇ ਕੁ ਟਾਈਮ ਦੀ ਗੱਲ ਆ, ਉਸ ਤੋਂ ਬਾਅਦ ਫਿਰ ਅਸੀਂ ਫ੍ਰੀ ਹੋ ਜਾਣਾ।
ਠੰਡ ਬੜੀ, ਸਿਪਣ ਵੀ ਨਹੀਂ ਡੇ ਤੇ ਹੁਣ ਕੀ ਕਰੇ ਬੰਦਾ?
ਫਿਰ 100% ਧਿਆਨ ਵੀਡੀਓ ਵੱਲ ਹੀ ਆ। ਤੇ ਕੋਈ ਨਹੀਂ, ਹੁਣ ਜਿਹੜੀ ਵੀਡੀਓ ਚੱਲ ਰਹੀ ਸਾਡੀ ਵਿਆਹ ਜਾਂ ਕਤਲ, ਬੜੀ ਵਧੀਆ ਸਟੋਰੀ ਆ, ਬੜੀ ਵਧੀਆ ਤੁਸੀਂ ਪਸੰਦ ਵੀ ਕੀਤੀ ਸਾਰਿਆਂ ਨੇ, ਤੇ ਏਦਾਂ ਹੀ ਉਹਨੂੰ ਪਿਆਰ ਦਿੰਦੇ ਰਹੋ।
ਨਾਲੇ ਆਪਣੇ ਤਿਆਰ ਸ਼ਿਆਰ ਹੋਣਾ। ਇੰਨਾ ਪਿਆਰ ਦਿਓ, ਇੰਨਾ ਪਿਆਰ ਦਿਓ।
ਅਗਰ ਵਧੀਆ ਲੱਗਦੀ ਆ ਤੇ ਸ਼ੇਅਰ ਕਰੋ ਬਾਕੀਆਂ ਨਾਲ ਵੀ। ਤੇ ਚੀਜ਼ਾਂ ਕੱਟ ਕੇ ਤਿਆਰ ਹੋ ਗਈਆਂ ਸਾਰੀਆਂ, ਸਰੋਂ ਵੀ ਆ ਗਈ ਆ, ਮਿਰਚਾਂ। ਤੁਹਾਨੂੰ ਆਉਂਦਾ ਹੈਗਾ ਬਣਾਉਣਾ?
ਮੈਂ ਨਹੀਂ ਬਣਾਉਣਾ। ਭਾਂਡੇ ਵੀ।
ਆਹ ਹੋ ਗਈ ਹੈ ਗਰਮ।
ਹੋ ਗਈ ਆ ਤੇ ਲਿਆਓ ਤੇਲ ਪਾਈਏ।
ਪਾਓ। ਮਾਤਾ ਜੀ ਦੀ ਡਿਊਟੀ ਲਾਈ ਅਸੀਂ ਮੂੰਗਫਲੀ ਕੱਢਣ ਦੇ, ਕਿਉਂਕਿ ਪੋਹੇ 'ਚ ਮੂੰਗਫਲੀ ਵੀ ਪੈਂਦੀ ਆ।
ਵਧੀਆ।
ਬਹੁਤ ਧੰਨਵਾਦ ਤੁਹਾਡਾ ਭਾਜੀ।
ਜਿਹੜੇ ਹਿਸਾਬ ਨਾਲ ਤੁਸੀਂ, ਨਹੀਂ ਰਹਿਣ ਦਿਓ, ਇੱਥੇ ਪਾ ਦਿਓ, ਪਾ ਦਿਓ, ਪਾ ਦਿਓ। ਜਿਹੜੇ ਹਿਸਾਬ ਨਾਲ ਤੁਸੀਂ ਡਏ ਜੇ ਨਾ ਕੱਢਣ, ਮੈਨੂੰ ਲੱਗਦਾ ਨਹੀਂਗਾ ਵੀ ਖਲਾਰਾ ਵੇਖ ਕੇ ਸਰੋਂ ਦਾ ਪਾਇਆ ਕਰਦਾ। ਆਓ ਵੀ।
ਉਹ ਗੈਸ ਤੁਸੀਂ ਘੱਟ ਕੀਤਾ ਹੀ ਨਹੀਂ।
ਮੇਰੀ ਗਲਤੀ ਹੈ ਕਿ ਗੰਢਾ ਪਾ ਦੋ ਵਿੱਚ ਹੀ, ਉਹ ਸੜ ਜਾਣੇ ਪੱਤੇ ਜਿਹੇ। ਹਾਂ, ਹੋ ਗਿਆ, ਹੁਣ ਥੋੜਾ ਜਿਹਾ ਘਟਿਆ ਵਾ।
ਲੈ।
ਨਹੀਂ ਤੇ ਜਿੱਦਾਂ ਤੁਸੀਂ ਸਟਾਰਟਿੰਗ ਕੀਤੀ, ਮੈਨੂੰ ਤਾਂ ਲੱਗਿਆ ਵੀ ਅੱਗ ਹੀ ਲੱਗ ਜੇ।
ਧਮਾਕਾ ਕਰਨਾ ਚਾਹੀਦਾ ਨਾ। ਟਮਾਟਰ।
ਹਲਦੀ, ਹਲਦੀ ਵੀ। ਆਹ ਹੁਣ ਜਿਹੜਾ ਪੋਹਾ ਮੈਂ ਪਾ ਦੇਣ ਲੱਗਾ ਨਾ, ਇਹਦੇ ਕਰਕੇ ਸਾਰਾ ਸਵਾਦ ਆਉਣ ਲੱਗਾ ਵਾ, ਨਹੀਂ ਤੇ ਸਵਾਦ ਨਹੀਂ ਆਉਣਾ।
ਪੋਹੇ ਦੀ ਹੀ ਸਾਰੀ। ਪੋਹਾ ਜ਼ਿਆਦਾ।
ਪੋਹਾ ਜ਼ਿਆਦਾ ਵਾ? ਤੇ ਇਹ ਚੀਜ਼ ਤੁਸੀਂ ਪਹਿਲਾਂ ਕਿਉਂ ਨਹੀਂ ਵੇਖੀ?
ਪੋਹਾ ਧੋਤਾ ਕਿੰਨੇ?
ਤੁਹਾਡੇ ਸਾਹਮਣੇ ਧੋਤਾ, ਮੈਂ ਕੱਲੇ ਨੇ ਧੋਤਾ ਇਹਨੇ। ਆ ਮੈਂ ਬਣਾਇਆ ਹੈਗਾ ਸਾਰਾ।
ਹਿਲਾਉਣ ਦਾ।
ਕੰਪਲੀਟ ਮੈਂ ਉਹ ਕੀਤਾ ਵਿੱਚ ਲੂਣ ਪਾ ਕੇ ਦੋਹਰੇ।
ਹਾਏ ਰੱਬਾ, ਇਹਨਾਂ ਦੀ ਆਦਤ ਵਾ ਵੀ ਜਦੋਂ ਵੀ ਕੋਈ ਚੀਜ਼ ਬਣਾਉਣੀ ਆ ਨਾ, ਜੇ ਮੰਨ ਲਓ ਚੈੱਕ ਕਰਨ ਨੂੰ ਕਹਿਤਾ ਨਾ, ਇੰਨੀ ਕੁ ਕੀ ਹੁੰਦੀ, ਮਾਈਨਰ ਜਿਹੀ ਚੀਜ਼ ਪਾ ਕੇ ਨਾ, ਹੁਣ ਪੂਰਾ ਹੋਇਆ ਬਸ।
ਹਾਂ, ਤੇ ਉਹਦੇ ਨਾਲ ਹੀ ਪੂਰਾ ਹੁੰਦਾ ਨਾ, ਛੋਟੀਆਂ ਚੀਜ਼ਾਂ ਨਾਲ ਵੱਡੀਆਂ ਚੀਜ਼ਾਂ ਪਰਫੈਕਟ ਹੁੰਦੀਆਂ ਨਾ। ਜਾਂ ਉਦੋਂ ਸਰਵ ਕਰਾਂ ਸਾਰੇ।
ਏਦਾਂ ਕਿੱਧਰ ਮੁੱਕੀ ਗੱਲ ਨਹੀਂ ਆ, ਤੁਸੀਂ ਵੇਖਿਓ।
ਜਾਂ ਸਰਵ ਕਰਾਂ।
ਦੇਣੀ ਭਾਂਡੇ।
ਆ ਹੋ ਗਿਆ ਤੇ ਲਿਆ। ਬਣਿਆ? ਸੱਚੀ ਦੱਸਿਓ। ਸੋ ਆਪਣੇ ਨਾ ਮੈਂ ਬਣਾਇਆ ਤਾਂ ਕਰਕੇ। ਠੰਡ ਦਾ ਮੌਸਮ, ਪੋਹਾ ਵਿਦ ਚਾਹ। ਆਹਾ ਹਾ।